Percentage is 91%. Pass percentage is 91%. Pass percentage for girls is 94.32%. Pass percentage for boys is 88%. Pass percentage for transgender is 100%. ਤਿੰਨ ਬੱਚੇ ਅਪੀਅਰ ਹੋਏ ਸੀ, ਤਿੰਨੇ ਪਾਸ ਹੋਏ ਨੇ। Urban area pass percentage is 90.74%. Pass percentage for rural area is 91.20%. Pass percentage for government schools is 91.01%. Pass percentage for non-government schools is 92.47%. Pass percentage for aided school is 86.86%. Total ਸਾਡੇ ਕੋਲੇ schools 1982 are government schools, 1858 are non-government schools, total 3840। Compartment 6.7% ਬੱਚਿਆਂ ਦੀ ਆਈ ਹੈ, ਜਿਹੜੇ ਕਿ ਆਪਦਾ ਸਪਲੀਮੈਂਟਰੀ ਚ ਅਪੀਅਰ ਹੋ ਕੇ ਫਿਰ ਪਾਸ ਕਰ ਸਕਦੇ ਨੇ। Fail percentage is 2.2%. So now coming to the various streams. Commerce stream ਦੇ ਬੱਚਿਆਂ ਦੇ 96.83 ਪਰਸੈਂਟੇਜ ਹੈ pass percentage, humanities 87.58, science 98.52, vocational 90%। ਜ਼ਿਲ੍ਹਿਆਂ ਵਿੱਚੋਂ ਸਭ ਤੋਂ ਅੱਵਲ ਜ਼ਿਲ੍ਹਾ ਅੰਮ੍ਰਿਤਸਰ ਰਿਹਾ 96.29% ਨਾਲ, ਗੁਰਦਾਸਪੁਰ 95.84%, ਪਠਾਨਕੋਟ 94.2%, ਕਪੂਰਥਲਾ 94.1%, ਫਰੀਦਕੋਟ 93.96%, ਤਰਨਤਾਰਨ 93.78, SBS ਨਗਰ 93.26, SAS ਨਗਰ 93.07, ਹੁਸ਼ਿਆਰਪੁਰ 92.63, ਰੂਪਨਗਰ 92.14। ਬਾਕੀ ਦੇ ਜ਼ਿਲ੍ਹਿਆਂ ਦੀ ਲਿਸਟ ਤੁਹਾਨੂੰ ਦਿੱਤੀ ਹੋਈ ਹੈ। ਬਾਕੀ ਸਬਜੈਕਟ ਵਾਈਜ਼ ਡਾਟਾ ਵੀ ਤੁਹਾਡੇ ਨਾਲ ਸ਼ੇਅਰ ਕਰ ਲਿਆ, ਡਿਟੇਲ ਦੇ ਵਿੱਚ ਹੈਗਾ। ਜੇ ਫੇਰ ਵੀ ਤੁਹਾਨੂੰ ਇੱਥੇ ਤਾਂ ਸਾਡੀ ਵੈਬਸਾਈਟ ਤੇ ਸੌਫਟ ਕਾਪੀ ਵੀ ਇਹਦੀ ਤੁਹਾਨੂੰ PDF ਵੀ ਮਿਲ ਜਾਏਗੀ।
ਸਰ, ਮਾੜਾ ਵੈਬਸਾਈਟ ਵੀ ਕਰ ਦਿਓ ਕਿ ਕਿੱਥੇ ਜਾ ਕੇ ਸਾਰੇ ਰਿਜ਼ਲਟ ਦੇਖ ਸਕਦੇ ਆ, ਕਿਵੇਂ ਜਿਹੜਾ ਓਵਰਆਲ, ਉਹ ਵੀ ਦੱਸ ਦਿਓ ਪਲੀਜ਼।
ਕੀ ਕਹਿਣਾ?
ਸਰ, ਇਹ ਮੈਂ ਕਿਹਾ ਇਹ ਸਕਿਪ ਕਰ ਗਈ, ਜਿਹਦੇ ਬਾਰੇ ਤੁਸੀਂ ਬਰੀਫ ਕਰਨਾ ਤਾਂ ਕਰ ਦਿਓ। ਟੋਟਲ ਮੈਰਿਟਸ ਨੇ ਸਰ ਡਿਸਟ੍ਰਿਕਟ ਵਾਈਜ਼।
ਹਾਂ, 290, 1% ਮੈਰਿਟ ਲਿਸਟ ਹੁੰਦੀ ਹੈ, ਤਾਂ 290 ਬੱਚੇ ਮੈਰਿਟ ਲਿਸਟ ਦੇ ਵਿੱਚ ਨੇ, ਜਿਹਦੇ ਵਿੱਚੋਂ ਲੁਧਿਆਣੇ ਦੇ ਵਿੱਚੋਂ 55 ਬੱਚੇ ਨੇ, ਹੁਸ਼ਿਆਰਪੁਰ 31, ਪਟਿਆਲਾ 30, ਜਲੰਧਰ 25, ਅੰਮ੍ਰਿਤਸਰ 16, ਫਿਰੋਜ਼ਪੁਰ 15, SAS ਨਗਰ 13, ਬਠਿੰਡਾ 11, ਫਰੀਦਕੋਟ 11, ਗੁਰਦਾਸਪੁਰ 10, ਮੁਕਤਸਰ 10, ਮਾਨਸਾ 9, ਕਪੂਰਥਲਾ 8, ਮੋਗਾ 8, SBS ਨਗਰ 7, ਤਰਨਤਾਰਨ 7, ਫਾਜ਼ਿਲਕਾ 6, ਰੂਪਨਗਰ 6, ਬਰਨਾਲਾ 4, ਫਤਿਹਗੜ੍ਹ ਸਾਹਿਬ 3, ਸੰਗਰੂਰ 3, ਪਠਾਨਕੋਟ 2, ਮਲੇਰਕੋਟਲਾ ਵਿੱਚੋਂ ਕੋਈ ਨਹੀਂ ਹੈ। ਤੇ ਜਿਹੜੇ ਬੱਚੇ ਟੌਪ 3 ਮੈਰਿਟ ਦੇ ਵਿੱਚ ਆਏ ਨੇ, ਉਹਨਾਂ ਦੇ ਨਾਂ ਹਨ: ਹਰਸੀਰਤ ਕੌਰ, ਪਿਤਾ ਦਾ ਨਾਂ ਸਿਮਰਦੀਪ ਸਿੰਘ, ਸਰਵ ਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਬਰਨਾਲਾ, ਇਹਦੇ 100% ਮਾਰਕਸ ਨੇ। ਨੰਬਰ 2 ਤੇ ਆਏ ਹੈ ਮਨਵੀਰ ਕੌਰ, ਪਿਤਾ ਦਾ ਨਾਮ Gurjant Singh, SS Memorial Senior Secondary Public School, Kasiana, Firozpur, ਇਹਨਾਂ ਦੇ 99.60% ਮਾਰਕਸ ਨੇ। ਤੀਜੇ ਨੰਬਰ ਤੇ ਅਰਸ਼, ਪਿਤਾ ਦਾ ਨਾਮ ਕਰਮਜੀਤ ਸਿੰਘ, ਇਹ ਸ਼੍ਰੀ ਤਾਰਾ ਚੰਦ ਵਿੱਦਿਆ ਮੰਦਰ ਸੀਨੀਅਰ ਸੈਕੰਡਰੀ ਸਕੂਲ, ਭੀਖੀ, ਮਾਨਸਾ ਤੋਂ ਹਨ। ਇਹਨਾਂ ਦੇ 99.60% ਨੇ। ਇਹ ਸਾਡੇ ਟੌਪ 3 ਟੌਪਰਸ ਹੈਗੇ ਸਾਡੇ ਇਸ ਪਲੱਸ 2 ਸਕੂਲ ਬੋਰਡ ਦੇ। ਬਾਕੀ ਸਾਰੀ ਡਿਟੇਲ ਡਾਟੇ ਦੀ ਵੈਬਸਾਈਟ ਤੇ ਵੀ ਹੈ। ਵੈਬਸਾਈਟ, ਬੋਰਡ ਦੀ ਵੈਬਸਾਈਟ ਤੁਸੀਂ ਸਰਚ ਕਰੋਗੇ, ਉਹਦੇ ਤੇ ਸਾਰਾ ਕੁਝ ਪਿਆ ਹੈ।
ਪਿਛਲੇ ਸਾਲ ਨਾਲੋਂ ਕਿੰਨਾ ਰਿਜ਼ਲਟ ਵਧੀਆ ਰਿਹਾ ਕੀ?
ਪਿਛਲੇ ਸਾਲ ਦੇ ਨਾਲੋਂ 2% ਰਿਜ਼ਲਟ ਘੱਟ ਹੈ, ਕਿਉਂਕਿ ਪਿਛਲੇ ਸਾਲ ਨਾਲੋਂ ਇਸ ਸਾਲ ਅਸੀਂ ਥੋੜ੍ਹੀ ਜਿਹੀ ਸਖਤੀ ਵਧਾਈ ਸੀ, ਸਪੈਸ਼ਲੀ ਬਾਰਡਰ ਡਿਸਟ੍ਰਿਕਟਸ ਦੇ ਵਿੱਚ। ਜਿਵੇਂ ਉਦੋਂ ਵੀ ਤੁਸੀਂ ਨਿਊਜ਼ ਆਈਟਮ ਵੀ ਦਿੱਤੇ ਸੀਗੇ ਕਿ ਅਸੀਂ ਨਕਲ 'ਤੇ ਥੋੜ੍ਹਾ ਜਿਹਾ ਸਖਤੀ ਹੋਣਾ ਸ਼ੁਰੂ ਕੀਤਾ, ਤੇ ਇਸ ਕ੍ਰਮ ਨੂੰ ਅਸੀਂ ਜਾਰੀ ਰੱਖਾਂਗੇ ਤੇ ਐਜੂਕੇਸ਼ਨ ਸਟੈਂਡਰਡਸ ਨੂੰ ਵਧਾਵਾਂਗੇ, ਸੋ that pass percentage 'ਤੇ ਫਰਕ ਨਾ ਪਵੇ, ਕੁਆਲਿਟੀ ਆਫ ਐਜੂਕੇਸ਼ਨ ਵਧੀਆ ਹੋ ਜਾਏ। ਤੇ ਇਹ ਸਾਡਾ ਇਸ ਸਾਲ ਦਾ ਟੀਚਾ ਰਹੇਗਾ ਕਿ ਕੁਆਲਿਟੀ ਆਫ ਐਜੂਕੇਸ਼ਨ ਵਧੀਆ ਕੀਤੀ ਜਾਵੇ ਐਂਡ ਜਿਹੜਾ ਨਕਲ ਨੂੰ ਕਿਸੇ ਤਰ੍ਹਾਂ ਮਿਨੀਮਾਈਜ਼ 'ਤੇ ਲੈ ਕੇ ਆਇਆ ਜਾ ਸਕੇ, ਕਿਉਂਕਿ ਪਹਿਲਾਂ ਹੀ ਕਾਫੀ ਕੰਟਰੋਲਡ ਹੈ, ਪਰ ਹੋਰ ਕੰਟਰੋਲ ਕਰਨ ਦੀ ਅਸੀਂ ਕਰਾਂਗੇ।
ਸਪੋਰਟਸ ਕੈਟਾਗਰੀ ਦਾ ਲਾਭ ਕਿੰਨੇ ਵਿਦਿਆਰਥੀਆਂ ਨੂੰ ਮਿਲਿਆ ਜੀ?
ਸਪੋਰਟਸ ਕੈਟਾਗਰੀ ਦਾ
ਕਿੰਨੇ ਪਹਿਲਾਂ ਕਿੰਨੇ ਸਥਾਨ ਤੇ?
ਮੈਰਿਟ 'ਚ ਸਰ 26 ਬੱਚੇ ਹੈ ਸਪੋਰਟਸ ਕੈਟਾਗਰੀ ਵਾਲੇ।
ਸਪੋਰਟਸ ਕੈਟਾਗਰੀ ਵਾਲੇ ਮੈਰਿਟ ਦੇ ਵਿੱਚ 26 ਬੱਚੇ ਨੇ ਜਿਨ੍ਹਾਂ ਨੂੰ ਸਪੋਰਟਸ ਦੇ ਮਾਰਕਸ ਵੀ ਐਡ ਹੋਏ ਨੇ। ਟੋਟਲ ਬੱਚੇ ਜਿਨ੍ਹਾਂ ਨੂੰ ਸਪੋਰਟਸ ਦੇ ਮਾਰਕਸ ਮਿਲੇ ਨੇ,
ਸਰ, 92 ਦੇ ਅਪੀਅਰ ਕੀਤਾ।
ਨੈਸ਼ਨਲ ਵਾਲੇ ਕਿੰਨੇ ਨੇ?
92 ਬੱਚੇ ਟੋਟਲ ਨੇ।
ਨਹੀਂ ਸਰ, 902 ਟੋਟਲ ਹੈ, ਉਹਨਾਂ ਵਿੱਚੋਂ 26 ਮੈਰਿਟ 'ਚ ਵਾਲੇ।
902, ਇਹਦੇ ਚੋਂ ਨੈਸ਼ਨਲ ਗੇਮਸ ਕਿੰਨੇ ਨੇ?
ਸਰ, ਉਹ
ਉਹ ਸਪੋਰਟਸ ਡਿਪਾਰਟਮੈਂਟ ਕੋਲੇ ਹੈਗਾ।
ਟੌਪ 3 ਦੇ ਵਿੱਚੋਂ ਸਰ ਕੋਈ ਹੈਗਾ ਜੀ ਇਹਨਾਂ ਚੋਂ ਸਪੋਰਟਸ ਕੋਟੇ ਵਾਲਾ ਟੌਪ 3 ਚੋਂ?
ਠੀਕ ਹਾਂਜੀ,
ਨਹੀਂ,
ਟੌਪ 3 ਚੋਂ ਨਹੀਂ।
ਸਰ, ਇੱਕ ਤੁਸੀਂ ਕਹਿੰਦੇ ਸੀ ਨਾ ਜਿਹੜਾ ਸਟੂਡੈਂਟ ਵਾਈਜ਼ ਜਿਹੜੇ ਬੱਚੇ ਨੇ ਆਪਣਾ ਮੈਰਿਟ 'ਚ ਆਏ ਨੇ, ਉਹ ਨੇਮ ਵਾਈਜ਼ ਸਾਨੂੰ ਲਿਸਟ ਨਹੀਂ ਹੈ, ਇਸ ਕਰਕੇ ਸਾਨੂੰ ਨਾ ਜ਼ਿਲ੍ਹੇ ਟੌਪਰ ਕਰਨਾ ਔਖਾ ਹੋ ਜਾਂਦਾ।
ਤੁਹਾਨੂੰ ਮੈਰਿਟ ਲਿਸਟ ਅਸੀਂ ਦੇ ਦਿੰਦੇ ਹਾਂ, ਉਹ ਵੈਬਸਾਈਟ 'ਤੇ ਪਾਤੀ ਹੈ,
ਉਹ ਮੈਰਿਟ
ਮੈਰਿਟ ਲਿਸਟ।
ਲੈ ਲਓ ਤੁਸੀਂ, ਕੱਢ ਲਓ।
ਹਾਰਡ ਕਾਪੀ ਚਾਹੀਦੀ ਹੈ।
ਤੇ ਉਹਦੇ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਲਓ।
ਸੌਫਟ ਕਾਪੀ ਵੈਬਸਾਈਟ ਤੇ ਪਈ, ਪ੍ਰਿੰਟ ਨਿਕਲ ਜਾਏਗਾ ਜੀ।
ਹਾਂ, ਪ੍ਰਿੰਟ ਨਿਕਲ ਜਾਏਗਾ।
ਬੱਚੇ ਕਦੋਂ ਦੇਖ ਸਕਣਗੇ ਰਿਜ਼ਲਟ ਇਹ, ਸਵੇਰੇ ਕਿ ਹੁਣੇ?
ਤੇ ਨਹੀਂ, ਹੁਣੇ
ਹਾਂਜੀ,
ਨਹੀਂ, today
ਹੁਣੇ
ਬਸ
it's live.
ਆ ਤੁਹਾਡੇ ਹੁਣੇ ਐਕਟੀਵੇਟ ਕਰ ਦਿਓ।
ਜਸਟ ਤੁਹਾਡੇ
ਇਹ ਸਰ ਜਿਹੜਾ ਰਿਜ਼ਲਟ ਹੈ, ਇਹਦੇ ਵਿੱਚ ਇਹ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੀ ਸਟਰੀਮ ਤੋਂ ਹੈਗੇ ਬੱਚੇ।
ਉਹ
ਸਰ ਹੋ ਰਿਹਾ ਜੀ, merit ਲਿਸਟ 'ਚ ਹੋਏਗਾ ਸਰ,
First
ਮੈਂ ਮੈਰਿਟ ਲਿਸਟ 'ਚ ਵੀ ਹੈਗਾ ਤੇ ਵੈਬਸਾਈਟ ਤੇ ਜਦੋਂ ਤੁਸੀਂ ਆਓਗੇ ਤਾਂ ਤੁਹਾਨੂੰ ਡਿਟੇਲਸ ਮਿਲ ਜਾਣਗੀਆਂ।
ਮੈਰਿਟ ਲਿਸਟ 'ਚ ਹੋਏਗਾ।
ਮਤਲਬ ਇਹ ਜਿਹੜੇ ਟੌਪਰਸ ਨੇ ਬੱਚੇ, ਇਹਨਾਂ ਦੀ ਸਟਰੀਮ ਕੀ ਸੀ?
ਇਹਨਾਂ ਦੀ ਸਟਰੀਮ ਫਸਟ ਦੀ ਸਾਇੰਸ,
ਫਸਟ ਦੀ ਸਾਇੰਸ,
first and second.
First the science,
second the we science ਇਦਾਂ ਨਹੀਂ ਕੱਢਦੇ,
ਸੈਕੰਡ ਦੀ ਸਾਇੰਸ, ਥਰਡ ਦੀ ਹਿਊਮੈਨਿਟੀਜ਼।
ਥਰਡ ਹਿਊਮੈਨਿਟੀ।
ਉਹ ਡੇਟ ਆਫ ਬਰਥ ਨਾਲ ਫਿਰ ਅੱਗੇ ਪਿੱਛੇ ਹੁੰਦਾ।
ਸਰ, ਫੋਟੋ ਕਰਵਾ ਦਿਓ ਫਸਟ, ਸੈਕੰਡ, ਥਰਡ ਵਾਲਾ ਪੇਜ। ਸਰ, ਇਸ
ਮੈਰਿਟ
ਅਸੀਂ ਤੁਹਾਨੂੰ
ਵਾਰੀ ਕਹਿ ਸਕਦੇ
ਮੈਰਿਟ
ਉਹੀ ਕਰ ਦਿੰਦੇ।
ਸਰ, ਇਸ ਵਾਰੀ ਵੀ ਕੁੜੀਆਂ ਨੇ ਵੀ ਬਾਜੀ ਮਾਰੀ ਹੈ ਟੌਪ 10।
ਹਾਂਜੀ।
ਸਰ, ਸ਼ੋਅ ਕਰ ਦਿਓ ਸਾਨੂੰ ਫੋਟੋ ਵਾਸਤੇ, ਫੋਟੋ ਕਰ ਦਿਓ। ਵਧੀਆ ਹਾਂ, ਫਸਟ, ਸੈਕੰਡ, ਥਰਡ।
ਇੱਕ
ਮੈਰਿਟ ਲਿਸਟ 26 ਬੱਚੇ।
ਥੋੜਾ ਫੇਸ ਤੋਂ ਨੀਚੇ ਸਰ, ਥੋੜਾ ਫੇਸ ਤੋਂ ਨੀਚੇ ਕਰਨਾ।
ਅਸੀਂ ਸਾਇੰਸ ਤਾਂ ਕਰਦੇ।
ਸਰ, ਤੁਹਾਡਾ
ਆਪਣੇ ਕੋਲ ਰੱਖਿਓ। ਸਰ, ਦੇਖਿਓ।
ਚਲੋ, ਵੈਬਸਾਈਟ ਤੇ ਵੀ ਪਾ ਦਿਓ ਇਹਨਾਂ ਦੀ।
ਪਾ ਦਿੰਦੇ।
ਪਿੰਡਾਂ ਦਾ ਰਿਜ਼ਲਟ ਸ਼ਹਿਰਾਂ ਨਾਲੋਂ ਵਧੀਆ ਹੈ, ਪ੍ਰਾਈਵੇਟ ਦਾ ਰਿਜ਼ਲਟ ਸਰਕਾਰੀ ਨਾਲੋਂ ਵਧੀਆ ਹੈ, ਕੀ ਕਾਰਨ ਨਜ਼ਰ ਆਉਂਦਾ?
Merit ਦੇ ਵਿੱਚ ਗਵਰਨਮੈਂਟ ਜ਼ਿਆਦਾ, ਮੈਰਿਟ ਦੇ ਵਿੱਚ ਗਵਰਨਮੈਂਟ,
ਮੈਰਿਟ 'ਚ ਗਵਰਨਮੈਂਟ ਦਾ ਜ਼ਿਆਦਾ ਹੈ, ਪ੍ਰਾਈਵੇਟ ਦਾ ਘੱਟ ਹੈ।
ਓਵਰਆਲ 'ਚ ਮੈਂ ਗੱਲ ਕਰ ਰਿਹਾ।
ਹਾਂ, ਉਹ ਤਾਂ ਫਿਰ ਹੁਣ ਸਮੀਕਰਨ ਅਲੱਗ-ਅਲੱਗ ਉਹ ਚੱਲਦੇ ਰਹਿੰਦੇ ਨੇ। ਐ ਤਾਂ ਫਿਰ ਕੰਬੀਨੇਸ਼ਨ Punjab 'ਚ ਹਰੇਕ ਸਕੂਲ ਦਾ ਡਾਇਨਮਿਕਸ ਅਲੱਗ-ਅਲੱਗ ਹੁੰਦਾ, ਠੀਕ ਹੈ? ਕਿਤੇ ਪੇਰੈਂਟਸ ਜ਼ਿਆਦਾ ਉਹ ਹੁੰਦੇ ਨੇ।
ਸਾਡੇ ਵਾਸਤੇ ਤੇ ਬੱਚੇ ਬੱਚੇ ਆ, ਪ੍ਰਾਈਵੇਟ ਦੇ ਹੋਣ, ਸਕੂਲ ਦੇ ਹੋਣ।
ਸਰ, ਪਾਸ ਫਾਰਮੂਲਾ ਕੀ ਸੀਗਾ ਇਸ ਵਾਰ?
ਹਾਂਜੀ,
ਪਾਸ ਫਾਰਮੂਲਾ ਕੀ ਸੀ ਤੇ ਗ੍ਰੇਸ ਕਿੰਨੀ ਦਿੱਤੀ?
ਕੀ ਕਹਿ ਰਹੇ?
ਗ੍ਰੇਸ
ਪਾਸ ਫਾਰਮੂਲਾ ਕੀ ਸੀ ਤੇ ਗ੍ਰੇਸ ਕਿੰਨੇ ਪਰਸੈਂਟ ਗ੍ਰੇਸ ਦਿੱਤੀ?
ਪਾਸ ਫਾਰਮੂਲਾ।
ਨਹੀਂ, ਗ੍ਰੇਸ ਕੋਈ ਅਲੱਗ
ਉਹ ਸਟੈਂਡਰਡ ਜਿਹੜਾ ਸਾਡਾ
ਨੋ ਮੋਡਰੇਸ਼ਨ।
ਕਿੰਨੇ ਸਾਲ ਹੋ ਗਏ ਮੇਰੇ ਖਿਆਲ
4-5 ਕਰੋ, ਬਹੁਤ ਸਾਲ ਹੋ ਗਏ, 4-5 ਸਾਲਾਂ ਤੋਂ ਨਹੀਂ ਕੀਤੀ ਮੋਡਰੇਸ਼ਨ ਕੋਈ।
ਉਹ ਸੇਮ, ਨੋ ਮੋਡੀਫਿਕੇਸ਼ਨ।
ਨਾਨ ਮੈਡੀਕਲ ਦੇ ਕੁਝ ਸਬਜੈਕਟ ਜਿਹੜੇ ਸੀਗੇ, ਉਹਨਾਂ ਦੇ ਪੇਪਰ ਆਊਟ ਆਫ ਸਿਲੇਬਸ ਦੱਸਿਆ ਜਾ ਰਿਹਾ ਸੀ, ਕੁਝ ਕਹਿ ਰਹੇ ਸੀ ਉਹਦੇ ਲਾਭ ਮਿਲੂਗਾ ਵਿਦਿਆਰਥੀਆਂ ਨੂੰ, ਦਿੱਤਾ ਲਾਭ?
ਨਹੀਂ ਹੈ ਜਾਂ ਸਾਡੇ ਕੋਲ ਕੋਈ prove ਨਹੀਂ ਆਇਆ, ਕੋਈ ਸਾਡੇ ਕੋਲ ਐ ਸਪੈਸੀਫਿਕ ਕਲੇਮ ਨਹੀਂ ਆਇਆ ਕਿ ਆ ਹੈਗਾ ਆਊਟ ਆਫ ਸਿਲੇਬਸ।
ਇਹਨਾਂ ਦੇ academic
ਆਰਐਲ ਦੀ ਗਿਣਤੀ ਕਿੰਨੀ ਹੈ ਜੀ?
RL ਦੀ ਹੈਗੀ
withheld total 88 sir.
88 total ਦਿੱਤਾ। RL ਜਿਹੜਾ ਦਿੱਤਾ ਹੈ ਨਾ ਵਿਦ ਹੈਲਡ, ਉਹ RL ਵਾਲੇ ਆ।
ਮੈਂ ਸਰ ਇਹ ਸਵਾਲ ਮੇਰਾ ਇਹ ਸੀਗਾ ਵੀ 1% ਜਿਹੜਾ ਲਾਭ ਦਿੱਤਾ ਆਪਾਂ ਨੇ ਟੋਟਲ ਨੰਬਰ ਦੇ ਉੱਤੇ, ਜਿਹੜਾ 1% ਦਿੱਤਾ, ਕਿੰਨੇ ਕੁ ਵਿਦਿਆਰਥੀਆਂ ਨੂੰ ਦਿੱਤਾ ਉਹ?
ਉਹ ਆਟੋਮੈਟਿਕ ਸਿਸਟਮ ਦਿੰਦਾ, ਉਹ ਆਇਡੈਂਟੀਫਾਈ ਨਹੀਂ ਕਰਕੇ ਦਿੰਦਾ ਸਿਸਟਮ।
ਆਇਡੈਂਟੀਫਾਈ ਨਹੀਂ ਮੈਂ ਨੰਬਰ ਆਫ
ਨਹੀਂ, ਉਹ ਦਿੰਦਾ ਹੀ ਨਹੀਂ ਸਾਨੂੰ, ਅਸੀਂ ਉਹਨੂੰ ਸਪਰੈਸ ਕੀਤਾ ਹੋਇਆ। ਆਟੋਮੈਟਿਕਲੀ ਸਿਸਟਮ ਨੰਬਰ ਲਾ ਦਿੰਦਾ ਜਿਹੜਾ ਫਾਰਮੂਲੇ ਦੇ ਹਿਸਾਬ ਨਾਲ। ਜੇ ਆਇਡੈਂਟੀਫਾਈ ਕਰਕੇ ਸਾਨੂੰ ਨੰਬਰ ਦੱਸੂਗਾ ਤਾਂ ਫਿਰ ਆਇਡੈਂਟੀਫਿਕੇਸ਼ਨ ਵੀ ਦੱਸ ਦੇਗਾ। ਸੋ ਉਹ ਨਹੀਂ ਫਿਰ ਕਰਦਾ।
ਸਰ, ਇੱਕ ਸਵਾਲ ਸੀ, ਜਿਹੜੇ ਸਟੂਡੈਂਟਸ ਮੈਰਿਟ ਲਿਸਟ 'ਚ ਆਏ ਨੇ, ਤੁਸੀਂ ਪਹਿਲਾ ਸਾਇੰਸ, ਦੂਜਾ ਵੀ ਸਾਇੰਸ ਤੇ ਮੈਡੀਕਲ ਕਿ ਨਾਨ ਮੈਡੀਕਲ?
ਸਰ, ਇਹ ਬਾਈਫਰਕੇਸ਼ਨ ਨਹੀਂ, ਸਾਇੰਸ ਸਟਰੀਮ ਹੀ ਚੱਲ
ਅਸੀਂ ਮੈਰਿਟ ਸਟਰੀਮ ਵਾਈਜ਼ ਕੱਢਦੇ ਹਾਂ, ਉਹਨਾਂ ਦੇ ਅੱਗੇ ਸਬ ਸਟਰੀਮ ਵਾਈਜ਼ ਨਹੀਂ ਕੱਢਦੇ। ਮੈਰਿਟ ਸਟਰੀਮ ਵਾਈਜ਼ ਹੁੰਦੀ ਹੈ, ਸਾਇੰਸ ਸਟਰੀਮ ਦੀ, ਹਿਊਮੈਨਿਟੀਜ਼ ਦੀ, ਕਮਰਸ ਦੀ। ਉਹਦਾ ਫਿਰ ਐ ਨਹੀਂ ਹੈਗਾ ਵੀ ਸਾਇੰਸ ਦੇ ਵਿੱਚ ਅੱਗੇ ਵੀ ਫਿਰ ਮੈਰਿਟ ਬਣਾਈ ਜਾਵੇ, ਉਹ ਨਹੀਂ ਕਰਦੇ। ਸ਼ੁਰੂ ਤੋਂ ਬੋਰਡ 'ਚ ਇਹੀ ਪ੍ਰਚਲਨ ਹੈ। ਉਹ ਤੁਸੀਂ ਜਦੋਂ ਤੁਹਾਨੂੰ ਮੈਰਿਟ ਲਿਸਟ ਦਿਖੂਗੀ, ਉਹ 'ਚੋਂ ਤੁਸੀਂ ਕੱਢ ਲਿਓ, ਕਲੀਅਰ ਹੋਊਗਾ ਉਹ।
ਸਰ, ਇੱਕ ਚੀਜ਼ ਨੂੰ ਕਲੀਅਰ ਕਰ ਦਿਓ ਕਿ ਸਟੂਡੈਂਟਸ ਕਿਵੇਂ ਆਪਣਾ ਵੈਬਸਾਈਟ ਤੇ ਦੇਖ ਸਕਦੇ ਹੈ? Link.
Sir, link generate.
Punjab School Education Board ਪੌਨ website ਜਿਹੜੀ, ਉਹ Punjab ਸਕੂਲ ਐਜੂਕੇਸ਼ਨ ਦੀ ਵੈਬਸਾਈਟ ਆ, ਉਹ 'ਤੇ ਫਲੈਸ਼ ਹੋ ਰਿਹਾ, ਤੁਸੀਂ ਹੁਣੇ ਖੋਲੋ।
ਕਰ ਰਹੇ।
ਨਹੀਂ।
Within 5 to 7 minutes, within 5 to 10, sir, link live
ਇੱਕ ਮਿੰਟ ਯਾਰ।
ਜਿੱਦਾਂ ਓਵਰਆਲ 2% ਸਰ ਲੋਕ ਸਰ, ਪਰ ਕੋਈ ਇਹੋ ਜਿਹਾ ਜ਼ਿਲ੍ਹਾ ਵੀ ਹੈਗਾ ਸਰ ਜਿਹਨੇ ਕਿ ਪਿਛਲੇ ਸਾਲ ਨਾਲੋਂ ਵਧੀਆ ਪਰਫਾਰਮ ਕੀਤਾ?
ਉਹ ਅਸੀਂ ਐਨਾਲਿਸਿਸ ਹੁਣ ਸਾਡੇ ਕੋਲ ਡਿਟੇਲ ਹੁਣ ਨਿਕਲ, ਜਿਵੇਂ ਹੁਣ ਤੁਸੀਂ ਵੈਬਸਾਈਟ ਤੇ ਜੋ ਨੀਚੇ ਜਾਓਗੇ, 10 ਕੁ ਮਿੰਟ 'ਚ ਵੈਬਸਾਈਟ ਤੇ ਡਿਟੇਲ ਪਏਗੀ, ਸਾਨੂੰ ਵੀ ਉਦੋਂ ਹੀ ਅਵੇਲੇਬਲ ਹੋਏਗੀ ਉਹ। ਫਿਰ ਐਨਾਲਿਸਿਸ ਉਹ ਤੁਹਾਨੂੰ ਸ਼ਾਮ ਤੱਕ ਵੈਬਸਾਈਟ ਤੇ ਪੈ ਜਾਏਗਾ, ਕੰਪੈਰੀਟਿਵ ਐਨਾਲਿਸਿਸ। ਹਾਂਜੀ, ਫਿਰ ਇਕੱਲੇ ਕਰ ਲਓ। ਅੱਛਾ, ਹਾਂ, 10th ਦਾ ਅਸੀਂ ਕੱਲ੍ਹ ਦੱਸਾਂਗੇ। ਅਸੀਂ ਥੋੜ੍ਹੀ ਜਿਹੀ ਕਾਊਂਟਰ ਚੈਕਿੰਗ ਚੱਲ ਰਹੀ ਹੈ ਵੀ ਬਸ 2-3 ਦਿਨਾਂ 'ਚ ਹੋ ਜਾਏਗਾ। ਹਾਂ, ਕੱਲ੍ਹ ਅਸੀਂ ਡੇਟ ਦੱਸ ਦਿਆਂਗੇ।